ਜੇਕਰ ਡਾਂਗ ਮਾਰਾਂਗੇ ਤਾਂ ਫਿਰ ਅਸੀਂ ਵੀ ਨਹੀਂ ਕਬੀ ਹੋਵਾਂਗੇ। ਤੇ ਅਸੀਂ ਫਿਰ ਅਪੀਲ ਕਰਦੇ ਹਾਂ ਸਾਡੇ ਉਹਨਾਂ ਲੋਕਾਂ ਨੂੰ, ਭਾਵੇਂ ਉਹ ਕਿਸੇ ਨਾਲ ਸੰਬੰਧਿਤ ਹੋਣ, ਕਿ ਅੱਜ ਲੜਾਈ ਸਾਡੀ ਐਮਸੀ ਐਮਐਸਪੀ ਕਾਨੂੰਨ ਦੀ ਹੈ, ਸਾਡੀ ਲੜਾਈ ਫਸਲਾਂ ਦੀ ਹੈ ਔਰ ਸਾਡੀ ਲੜਾਈ ਸਾਡੀਆਂ ਲਾਉਣ ਦੀ ਹੈ। ਤੇ ਤੁਸੀਂ ਮੂੰਹ ਤੋੜਵਾਂ ਜਵਾਬ ਦੇਣਾ ਸਾਡੀ ਸਰਕਾਰ ਨੂੰ, ਭਾਵੇਂ ਉਹ ਪੰਜਾਬ ਦੀ ਹੈ, ਭਾਵੇਂ ਉਹ ਸਤਵਿੰਦਰ ਦੀ ਹੈ।
ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਚਾਹਲ, ਐਸਪੀ ਕੁਲਵਿੰਦਰ ਸਿੰਘ ਚੀਮਾ।
ਦੱਸਿਆ ਯਾਰ, ਕੋਈ ਇੱਕ ਜ਼ਿਲ੍ਹੇ ਦੀ ਕਈ ਜ਼ਿਲ੍ਹਿਆਂ ਦੀ।
ਬੋਲੀ ਤੋਂ ਲੈ ਲਾਂਗੇ, ਕੋਈ ਨਹੀਂ, ਆਪਾਂ ਨਹੀਂ ਜਾਂਦੇ ਰਿਸਕ ਲੈਣ।
ਅੱਜ ਉਸ ਤੋਂ ਬਾਅਦ ਡੀਆਈਜੀ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਡੀਆਈਜੀ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਉਹਨਾਂ ਨੂੰ ਆਖਿਆ ਗਿਆ ਕਿ ਤੁਸੀਂ, ਅਸੀਂ ਨਹੀਂ ਚਾਹੁੰਦੇ ਕਿ ਕੋਈ ਟਕਰਾਅ ਹੋਵੇ, ਤੁਸੀਂ ਸ਼ਾਂਤਮਈ ਤਰੀਕੇ ਦੇ ਨਾਲ ਇੱਥੋਂ ਚਲੇ ਜਾਓ, ਕਿਉਂਕਿ ਸਾਨੂੰ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਆ ਦੇਖਿਓ ਬੱਚਾ, ਦੇਖਿਓ। ਕਿਸਾਨ ਬੈਠੇ ਸੀ ਤਕਰੀਬਨ। ਚਲੋ ਚਲੋ ਚਲੋ। ਜੋ ਗਿਣਤੀ ਸੀ ਉਹਨਾਂ ਨੂੰ
ਜੇਕਰ ਡਾਂਗ ਮਾਰਾਂਗੇ ਤਾਂ ਫਿਰ ਅਸੀਂ ਵੀ ਨਹੀਂ ਕਬੀਰ ਹੋਵਾਂਗੇ। ਤੇ ਅਸੀਂ ਫਿਰ ਅਪੀਲ ਕਰਦੇ ਹਾਂ ਸਾਡੇ ਉਹਨਾਂ ਲੋਕਾਂ ਨੂੰ, ਭਾਵੇਂ ਉਹ ਕਿਸੇ ਨਾਲ ਸੰਬੰਧਿਤ ਹੋਣ, ਕਿ ਅੱਜ ਲੜਾਈ ਸਾਡੀ ਐਮਸੀ ਐਮਐਸਪੀ ਕਾਨੂੰਨ ਦੀ ਹੈ, ਸਾਡੀ ਲੜਾਈ ਫਸਲਾਂ ਦੀ ਹੈ ਔਰ ਸਾਡੀ ਲੜਾਈ ਸਾਡੀਆਂ ਲਾਉਣ ਦੀ ਹੈ। ਤੇ ਤੁਸੀਂ ਮੂੰਹ ਤੋੜਵਾਂ ਜਵਾਬ ਦੇਣਾ ਸਾਡੀ ਸਰਕਾਰ ਨੂੰ, ਭਾਵੇਂ ਉਹ ਪੰਜਾਬ ਦੀ ਹੈ, ਭਾਵੇਂ ਉਹ ਸਤਵਿੰਦਰ ਦੀ ਹੈ।
ਆ ਦੇਖਿਓ ਬੱਚਾ, ਦੇਖਿਓ। ਕਿਸਾਨ ਬੈਠੇ ਸੀ ਤਕਰੀਬਨ। ਚਲੋ ਚਲੋ ਚਲੋ। ਜੋ ਗਿਣਤੀ ਸੀ ਉਹਨਾਂ ਨੂੰ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਜ਼ਰ ਆ ਰਹੇ ਨੇ ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਚਾਹਲ, ਐਸਪੀ ਕੁਲਵਿੰਦਰ ਸਿੰਘ ਚੀਮਾ।
ਆ ਦੱਸਿਆ ਯਾਰ, ਕੋਈ ਇੱਕ ਜ਼ਿਲ੍ਹੇ ਦੇ ਨਹੀਂ, ਕਈ ਜ਼ਿਲ੍ਹਿਆਂ ਦੀਆਂ।
ਬੋਲੀ ਤੋਂ ਲੈ ਲਾਂਗੇ, ਕੋਈ ਨਹੀਂ, ਆਪਾਂ ਨਹੀਂ ਜਾਂਦੇ ਰਿਸਕ ਲੈਣ ਵੀਰੇ।
ਅੱਜ ਦੇ ਉਸ ਤੋਂ ਬਾਅਦ ਡੀਆਈਜੀ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਡੀਆਈਜੀ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਉਹਨਾਂ ਨੂੰ ਆਖਿਆ ਗਿਆ ਕਿ ਤੁਸੀਂ, ਅਸੀਂ ਨਹੀਂ ਚਾਹੁੰਦੇ ਕਿ ਕੋਈ ਟਕਰਾਅ ਹੋਵੇ, ਤੁਸੀਂ ਸ਼ਾਂਤਮਈ ਤਰੀਕੇ ਦੇ ਨਾਲ ਇੱਥੋਂ ਚਲੇ ਜਾਓ, ਕਿਉਂਕਿ ਸਾਨੂੰ
ਗ੍ਰਿਫਤਾਰੀਆਂ ਦੇ।
ਪੰਜਾਬ ਸਰਕਾਰ ਮੁਰਦਾਬਾਦ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾ।